ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀਓ, ਅੱਜ ਅਸੀਂ ਤੁਹਾਡੇ ਸਨਮੁਖ ਕਰਾਂਗੇ ਸਾਖੀ ਬਾਉਲੀ ਸਾਹਿਬ ਦੀ ਖੁਦਾਈ ਅਤੇ ਭਾਈ ਜੇਠਾ ਜੀ ਦੀ ਸੇਵਾ। ਪਿਆਰੀ ਸਾਧ ਸੰਗਤ ਜੀਓ, ਉੱਚ ਜਾਤੀਏ ਬ੍ਰਾਹਮਣਾਂ, ਮੁਸਲਮਾਨਾਂ ਤੇ ਖੋਜੀਆਂ ਆਦਿ ਵੱਲੋਂ ਸਿੱਖਾਂ ਨਾਲ ਇਸ ਗੱਲ ਤੋਂ ਨਫ਼ਰਤ ਕੀਤੀ ਜਾਂਦੀ ਸੀ ਕਿ ਗੁਰੂ ਸਾਹਿਬ ਜੀ ਵਰਨ ਵੰਡ ਨੂੰ ਖਤਮ ਕਰਕੇ ਸਾਰੀਆਂ ਜਾਤਾਂ ਵਾਲਿਆਂ ਨੂੰ ਇੱਕ ਬਰਾਬਰ ਕਿਉਂ ਦੱਸ ਰਹੇ ਹਨ। ਜਦੋਂ ਸਿੱਖ ਨਗਰ ਦੇ ਸਾਂਝੇ ਖੂਹ ਤੋਂ ਪਾਣੀ ਭਰਨ ਜਾਂਦੇ ਤਾਂ ਉਹ ਲੋਕ ਗੁਲੇਲੇ ਮਾਰ ਕੇ ਸਿੱਖਾਂ ਦੇ ਘੜੇ ਤੋੜ ਦਿੰਦੇ ਤੇ ਮਸ਼ਕਾਂ ਨੂੰ ਤੀਰਾਂ ਨਾਲ ਪਾੜ ਦਿੰਦੇ ਸਨ। ਗੁਰੂ ਸਾਹਿਬ ਜੀ ਨੇ ਉਹਨਾਂ ਜਾਤ ਹੰਕਾਰੀਆਂ ਨੂੰ ਮੂੰਹ ਤੋੜਵਾਂ ਜਵਾਬ ਦੇਣ ਅਤੇ ਜਾਤ ਪਾਤ ਰੂਪੀ ਕੋਹੜ ਨੂੰ ਜੜ੍ਹ ਤੋਂ ਖਤਮ ਕਰਨ ਲਈ ਗੋਇੰਦਵਾਲ ਸਾਹਿਬ ਵਿਖੇ ਇੱਕ ਬਾਉਲੀ ਦਾ ਨਿਰਮਾਣ ਕਰਵਾਉਣ ਦਾ ਫੈਸਲਾ ਕੀਤਾ, ਜਿਸ ਵਿੱਚ ਸਾਰੇ ਸਿੱਖ ਇਕੱਠੇ ਇਸ਼ਨਾਨ ਕਰਨ, ਕੱਪੜੇ ਧੋਣ ਅਤੇ ਪੀਣ ਦੇ ਹੋਰ ਕੰਮਾਂ ਆਦਿ ਲਈ ਪਾਣੀ ਦੀ ਵਰਤੋਂ ਕਰਨ। ਗੁਰੂ ਸਾਹਿਬ ਜੀ ਦੀ ਆਸਾ ਸੀ ਕਿ ਇਸ ਤਰ੍ਹਾਂ ਜਦੋਂ ਸਾਰੇ ਸਿੱਖ ਇੱਕੋ ਥਾਂ ਤੋਂ ਨਹਾਉਣ ਧੋਣਗੇ ਅਤੇ ਪਾਣੀ ਪੀਣਗੇ ਤਾਂ ਉਹਨਾਂ ਵਿੱਚੋਂ ਜਾਤ ਪਾਤ ਦਾ ਵਖਰੇਵਾਂ ਹਮੇਸ਼ਾ ਲਈ ਬਿਲਕੁਲ ਖਤਮ ਹੋ ਜਾਵੇਗਾ। ਜਾਤ ਪਾਤ ਨੂੰ ਖਤਮ ਕਰਨ ਲਈ ਗੁਰੂ ਅਮਰਦਾਸ ਜੀ ਦੀ ਇਹ ਬੜੀ ਦੂਰ ਅੰਦੇਸ਼ੀ ਸੋਚ ਅਤੇ ਇੱਕ ਪਹਿਲਕਦਮੀ ਸੀ। ਗੁਰੂ ਅਮਰਦਾਸ ਜੀ ਦੇ ਇਸ ਆਸ਼ੇ ਅਨੁਸਾਰ ਬਾਅਦ ਵਿੱਚ ਗੁਰੂ ਰਾਮਦਾਸ ਜੀ ਨੇ ਅੰਮ੍ਰਿਤਸਰ ਸ਼ਹਿਰ ਵਸਾਉਣ ਸਮੇਂ ਉੱਥੇ ਪਾਵਨ ਸਰੋਵਰ ਅੰਮ੍ਰਿਤਸਰ ਦੀ ਖੁਦਾਈ ਕਰਵਾਈ ਅਤੇ ਅੱਜ ਗੁਰਮਰਿਆਦਾ ਅਨੁਸਾਰ ਹਰੇਕ ਇਤਿਹਾਸਕ ਗੁਰੂ ਘਰ ਵਿੱਚ ਇਹ ਸਰੋਵਰ ਮੌਜੂਦ ਹਨ। ਇੱਥੇ ਲੱਖਾਂ ਸੰਗਤਾਂ ਬਿਨਾਂ ਕਿਸੇ ਜਾਤ ਪਾਤ ਦੇ ਭੇਦ ਭਾਵ ਦੇ ਇਸ਼ਨਾਨ ਕਰਦੀਆਂ ਹਨ। ਸੋ ਇਸ ਤਰ੍ਹਾਂ ਇਹ ਬਾਉਲੀਆਂ ਅਤੇ ਸਰੋਵਰ ਗੁਰੂ ਸਾਹਿਬ ਜੀ ਨੇ ਸਿੱਖਾਂ ਵਿੱਚੋਂ ਜਾਤ ਪਾਤ ਦੇ ਵਖਰੇਵੇ ਨੂੰ ਖਤਮ ਕਰਨ ਲਈ ਹੀ ਬਣਵਾਏ ਸਨ। ਗੁਰੂ ਅਮਰਦਾਸ ਜੀ ਨੇ ਜਦੋਂ ਗੋਇੰਦਵਾਲ ਸਾਹਿਬ ਵਿਖੇ ਬਾਉਲੀ ਦੀ ਖੁਦਾਈ ਦਾ ਕਾਰਜ ਆਰੰਭ ਕੀਤਾ ਤਾਂ ਬਾਉਲੀ ਦੀ ਖੁਦਾਈ ਦਾ ਪਹਿਲਾ ਟੱਕ ਆਪ ਜੀ ਨੇ ਮਹਾਨ ਸਿੱਖ ਬਾਬਾ ਬੁੱਢਾ ਜੀ ਕੋਲੋਂ ਲਗਵਾਇਆ। ਪਾਵਨ ਬਾਉਲੀ ਦੀ ਇਸ ਮਹਾਨ ਸੇਵਾ ਵਿੱਚ ਭਾਈ ਜੇਠਾ ਜੀ ਨੇ ਆਪ ਸਿਰ ਉੱਤੇ ਟੋਕਰੀਆਂ ਚੁੱਕ ਕੇ ਮਹਾਨ ਸੇਵਾ ਨਿਭਾਈ। ਭਾਈ ਜੇਠਾ ਜੀ, ਜੋ ਕਿ ਬਾਅਦ ਵਿੱਚ ਰਿਸ਼ਤੇ ਵਿੱਚ ਚਾਹੇ ਗੁਰੂ ਅਮਰਦਾਸ ਜੀ ਦੇ ਜਵਾਈ ਬਣ ਚੁੱਕੇ ਸਨ, ਕਿਉਂਕਿ ਗੁਰੂ ਸਾਹਿਬ ਜੀ ਦੀ ਛੋਟੀ ਲੜਕੀ ਬੀਬੀ ਭਾਨੀ ਜੀ ਦਾ ਵਿਆਹ ਉਹਨਾਂ ਨਾਲ ਹੋ ਚੁੱਕਾ ਸੀ, ਪਰ ਫਿਰ ਵੀ ਉਹਨਾਂ ਦੇ ਅੰਦਰ ਕਿਸੇ ਵੀ ਤਰ੍ਹਾਂ ਦਾ ਕੋਈ ਹੰਕਾਰ ਨਹੀਂ ਸੀ। ਉਹ ਤਾਂ ਗੁਰੂ ਸਾਹਿਬ ਜੀ ਦਾ ਜਵਾਈ ਹੈ ਤੇ ਇਸ ਤਰ੍ਹਾਂ ਗੁਰੂ ਘਰ ਵਿੱਚ ਟੋਕਰੀਆਂ ਚੁੱਕਣ ਵਾਲਾ ਕੰਮ ਕਿਉਂ ਕਰੇ। ਵਿਆਹ ਹੋਣ ਤੋਂ ਬਾਅਦ ਵੀ ਭਾਈ ਜੇਠਾ ਜੀ ਉਸੇ ਤਰ੍ਹਾਂ ਬੜੀ ਨਿਮਰਤਾ ਸਹਿਤ ਗੁਰੂ ਘਰ ਦੀ ਸੇਵਾ ਵਿੱਚ ਮਗਨ ਰਹੇ। ਇੱਕ ਦਿਨ ਲਾਹੌਰ ਤੋਂ ਭਾਈ ਜੇਠਾ ਜੀ ਦਾ ਸ਼ਰੀਕਾ ਪਰਿਵਾਰ ਉਹਨਾਂ ਨੂੰ ਮਿਲਣ ਲਈ ਗੋਇੰਦਵਾਲ ਸਾਹਿਬ ਆਇਆ। ਉਹਨਾਂ ਦੇ ਮਨ ਵਿੱਚ ਸੋਚ ਸੀ ਕਿ ਹੁਣ ਤਾਂ ਉਹਨਾਂ ਦਾ ਲੜਕਾ ਗੁਰੂ ਸਾਹਿਬ ਜੀ ਦਾ ਜਵਾਈ ਬਣ ਚੁੱਕਾ ਹੈ, ਸੋ ਉਸ ਦਾ ਉੱਥੇ ਬੜਾ ਆਦਰ ਸਤਿਕਾਰ ਹੋਵੇਗਾ। ਪਰ ਜਦੋਂ ਉਹਨਾਂ ਨੇ ਭਾਈ ਜੇਠਾ ਜੀ ਨੂੰ ਬਾਉਲੀ ਦੀ ਸੇਵਾ ਵਿੱਚ ਟੋਕਰੀਆਂ ਢੋਂਦੇ ਤੇ ਮੈਲੇ ਕੱਪੜਿਆਂ ਦੇ ਵਿੱਚ ਦੇਖਿਆ ਤਾਂ ਉਹ ਬੜੇ ਦੁਖੀ ਤੇ ਕ੍ਰੋਧਿਤ ਹੋਏ ਅਤੇ ਸਿੱਧਾ ਗੁਰੂ ਅਮਰਦਾਸ ਜੀ ਕੋਲ ਜਾ ਕੇ ਕਹਿਣ ਲੱਗੇ ਕਿ ਇਸ ਨੂੰ ਤਾਂ ਕੋਈ ਲੱਥੀ ਚੜ੍ਹੀ ਤੇ ਦੁਨੀਆਂਦਾਰੀ ਦੀ ਪਰਵਾਹ ਨਹੀਂ ਹੈ।
ਪਰ ਤੁਸੀਂ ਤਾਂ ਕੁਝ ਸੋਚੋ, ਇਹ ਤੁਹਾਡਾ ਜਵਾਈ ਹੈ ਤੇ ਤੁਸੀਂ ਇਸ ਤੋਂ ਟੋਕਰੀਆਂ ਢੁਆ ਰਹੇ ਹੋ। ਉਹਨਾਂ ਦਾ ਇਹ ਮਿਹਣਾ ਸੁਣ ਕੇ ਗੁਰੂ ਸਾਹਿਬ ਜੀ ਕੋਲ ਹੀ ਖੜ੍ਹੇ ਬਾਬਾ ਬੁੱਢਾ ਜੀ ਨੂੰ ਕਹਿਣ ਲੱਗੇ, ਬਾਬਾ ਜੀ, ਭਾਈ ਜੇਠਾ ਜੀ ਦੇ ਸਿਰ ਉੱਤੇ ਤੁਹਾਨੂੰ ਕੀ ਨਜ਼ਰ ਆਉਂਦਾ ਹੈ? ਬਾਬਾ ਬੁੱਢਾ ਜੀ ਨੇ ਅੱਗੋਂ ਜਵਾਬ ਦਿੱਤਾ, ਗੁਰੂ ਪਿਤਾ ਜੀ, ਮੈਨੂੰ ਤਾਂ ਭਾਈ ਜੇਠਾ ਜੀ ਦੇ ਸਿਰ ਉੱਤੇ ਟੋਕਰੀ ਨਹੀਂ ਬਲਕਿ ਦੀਨ ਦੁਨੀਆ ਦਾ ਛਤਰ ਝੂਲਦਾ ਨਜ਼ਰ ਆਉਂਦਾ ਹੈ। ਗੁਰੂ ਸਾਹਿਬ ਜੀ ਮੁਸਕਰਾ ਕੇ ਉਹਨਾਂ ਨੂੰ ਕਹਿਣ ਲੱਗੇ ਕਿ ਸ਼ਰਧਾ ਤੇ ਪ੍ਰੇਮ ਦੀਆਂ ਅੱਖੀਆਂ ਨਾਲ ਤੱਕੋ, ਭਾਈ ਜੇਠਾ ਜੀ ਦੇ ਸਿਰ ਉੱਤੇ ਤੁਹਾਨੂੰ ਜੋ ਟੋਕਰੀ ਨਜ਼ਰ ਆਉਂਦੀ ਹੈ, ਉਹ ਅਸਲ ਵਿੱਚ ਦੀਨ ਦੁਨੀਆ ਦਾ ਛਤਰ ਹੈ। ਪਰ ਉਹ ਗੁਰੂ ਸਾਹਿਬ ਜੀ ਦੀ ਇਸ ਭਵਿੱਖਤ ਰਮਜ਼ ਨੂੰ ਸਮਝ ਨਾ ਸਕੇ ਤੇ ਕਈ ਤਰ੍ਹਾਂ ਦਾ ਬੁਰਾ ਭਲਾ ਬੋਲਦੇ ਹੋਏ ਉੱਥੋਂ ਚਲੇ ਗਏ। ਸ਼ਰੀਕਾ ਪਰਿਵਾਰ ਵੱਲੋਂ ਇਸ ਤਰ੍ਹਾਂ ਗੁਰੂ ਸਾਹਿਬ ਜੀ ਨੂੰ ਬੋਲੇ ਗਏ ਕੁਬੋਲਾਂ ਕਰਕੇ ਭਾਈ ਜੇਠਾ ਜੀ ਬੜੇ ਦੁਖੀ ਹੋਏ ਤੇ ਗੁਰੂ ਸਾਹਿਬ ਜੀ ਤੋਂ ਇਸ ਦੀ ਖਿਮਾ ਜਾਚਨਾ ਕੀਤੀ। ਸੋ ਬਿਨਾਂ ਕਿਸੇ ਦੇ ਤਾਨੇ ਮਿਹਣਿਆਂ ਦੀ ਪਰਵਾਹ ਕੀਤਿਆਂ ਭਾਈ ਜੇਠਾ ਜੀ ਲਗਾਤਾਰ ਬਾਉਲੀ ਦੀ ਸੇਵਾ ਦੇ ਵਿੱਚ ਜੁਟੇ ਰਹੇ। ਇਸ ਤਰ੍ਹਾਂ ਅਨੇਕਾਂ ਹੋਰ ਸਿੱਖਾਂ ਨੇ ਵੀ ਬੜੀ ਚੜ੍ਹਦੀ ਕਲਾ ਨਾਲ ਬਾਉਲੀ ਸਾਹਿਬ ਦੀ ਸੇਵਾ ਵਿੱਚ ਹਿੱਸਾ ਪਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।